ਕਾਫੀ ਤਰ੍ਹਾਂ ਦੀ ਕੰਪਨੀਆਂ ਆ ਗਈਆਂ ਵੀ ਅਸੀਂ ਵੀਹ ਰੁਪਏ ਦੇ ਲੀਟਰ ਦੁੱਧ ਦੇ ਦਾਂਗੇ, ਤੀਹ ਨੂੰ ਦੇ ਦਾਂਗੇ, ਚਾਲੀ ਨੂੰ ਦੇ ਦਾਂਗੇ। ਹਾਲਾਂਕਿ Desi Ghee ਦੇ ਡੱਬੇ ਵੀ ਜਿੱਥੇ Desi Ghee ਦਾ ਰੇਟ ਸਾਢੇ ਪੰਜ ਸੌ, ਛੇ ਸੌ, ਉੱਥੇ ਹੀ ਸੌ ਸੌ, ਦੋ ਦੋ ਸੌ ਰੁਪਏ ਦੇ ਡੱਬੇ ਵੀ ਛੋਟੀ ਪੈਕਿੰਗ ਆ ਗਈ ਦੇਸੀ ਕੰਪਨੀਆਂ ਦੇ।
ਲੰਬੇ ਸਮੇਂ ਤੋਂ ਕੰਮ ਚੱਲਿਆ। ਇੱਕ ਵੇਲਾ ਸੀ ਜਦੋਂ ਡਾਲਡਾ ਘਿਓ ਆਉਂਦਾ ਸੀ, ਉਹਦੇ ਬਾਰੇ ਰੌਲਾ ਪਿਆ ਸੀ ਕਿ ਇਹਦੇ ਵਿੱਚ ਪਸ਼ੂਆਂ ਦੀ, ਖਾਸ ਕਰ ਗੋਕੇ ਪਸ਼ੂਆਂ ਦੀ ਚਰਬੀ ਪਾਈ ਜਾਂਦੀ।
ਜੀ।
ਬੜੀ ਲੋਕਾਂ 'ਚ ਹੈਰਾਨਗੀ ਹੋਈ। ਅਗਲਾ ਕਹਿੰਦਾ ਵੀ ਮੈਂ ਤਾਂ ਪੈਸੇ ਪੂਰੇ ਦਿੰਦਾ। ਹੁਣ ਇੱਥੇ ਬਹੁਤ ਆਪਣੇ ਜ਼ਿਲ੍ਹੇ ਦੇ ਵਿੱਚ ਕੁਝ ਪਿੰਡਾਂ ਦੇ ਮੈਂ ਨਾਂ ਲੈ ਸਕਦਾ
ਜੀ,
ਜਿੱਥੇ ਜਾ ਕੇ ਕਹਦੇ ਵੀ ਸਵੇਰੇ ਸਾਨੂੰ ਪੰਜ ਕੁਇੰਟਲ ਦੁੱਧ ਚਾਹੀਦਾ, ਉਹ ਕਹਿੰਦੇ ਰਾਤ ਨੂੰ ਹੀ ਲੈ ਜਿਓ। ਟਰੱਕਾਂ ਦੇ ਟਰੱਕ ਨਿਕਲਦੇ ਨੇ। ਸਿਹਤ ਮੰਤਰੀ ਦਾ ਮਹਿਕਮਾ ਹੈ,
ਜੀ।
ਸਿਹਤ ਮੰਤਰੀ ਦਾ ਇਲਾਕਾ ਹੈ, ਉਹਦੇ ਵਿਧਾਨ ਸਭਾ ਹਲਕੇ ਦੇ ਵਿੱਚ ਪੈਂਦੇ ਆ ਕੋਈ ਪਿੰਡ ਤਾਂ। ਕੋਈ ਸਮਾਂ ਹੁੰਦਾ ਸੀ ਇੱਥੇ ਸਹਾਰਨਪੁਰ ਤੋਂ ਇਹ ਖੋਆ ਆਇਆ ਕਰਦਾ ਸੀ, ਹੁਣ ਪੰਜਾਬ ਹੀ ਸਹਾਰਨਪੁਰ ਬਣ ਗਿਆ। ਇਹ ਜਿਹੜਾ ਗੋਰਖ ਧੰਦਾ ਚੱਲਦਾ ਨਾ, ਜਿਹੜਾ ਮਨੁੱਖਤਾ ਦੇ ਨਾਲ ਖਿਲਵਾੜ ਕਰ ਰਿਹਾ ਹੈ, ਇਹ ਕਦੋਂ ਜਾਗੂਗਾ ਸਿਹਤ?
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਅਸੀਂ ਰੋਜ਼ ਦੁੱਧ, Desi Ghee, ਦਹੀਂ ਕਾਫੀ ਚੀਜ਼ਾਂ ਵਰਤਦੇ ਹਾਂ, ਪਰ ਕੀ ਤੁਹਾਨੂੰ ਲੱਗਦਾ ਵੀ ਚੀਜ਼ਾਂ ਖਾਣ ਦੇ ਯੋਗ ਨੇ? ਆਪਾਂ ਚਿੱਟੀ ਚੀਜ਼ ਦੇਖ ਕੇ ਲੈ ਤਾਂ ਲੈਂਦੇ ਹਾਂ ਵੀ ਖਾਣ ਦੇ ਯੋਗ ਨੇ, ਪਰ ਉਹ ਚੀਜ਼ਾਂ ਦੇ ਸੈਂਪਲ ਕਿਤੇ ਨਾ ਕਿਤੇ ਜਾ ਕੇ ਫੇਲ ਹੋਏ ਨੇ, ਜਿਹਦੇ ਚੱਲਦੇ ਗੱਲਬਾਤ ਕਰਾਂਗੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ ਨਾਲ। ਢਿੱਲੋਂ ਸਾਹਿਬ, ਕਿਵੇਂ ਦੇਖਦੇ ਹੋ ਇਹਨਾਂ ਸੈਂਪਲਾਂ ਨੂੰ ਲੈ ਕੇ? ਅੱਜ ਕੱਲ੍ਹ ਮਾਰਕੀਟ ਦੇ ਵਿੱਚ ਕਾਫੀ ਤਰ੍ਹਾਂ ਦੀ ਕੰਪਨੀਆਂ ਆ ਗਈਆਂ ਵੀ ਅਸੀਂ ਵੀਹ ਰੁਪਏ ਦੇ ਲੀਟਰ ਦੁੱਧ ਦੇ ਦਾਂਗੇ, ਤੀਹ ਨੂੰ ਦੇ ਦਾਂਗੇ, ਚਾਲੀ ਨੂੰ ਦੇ ਦਾਂਗੇ। ਹਾਲਾਂਕਿ Desi Ghee ਦੇ ਡੱਬੇ ਵੀ ਜਿੱਥੇ Desi Ghee ਦਾ ਰੇਟ ਸਾਢੇ ਪੰਜ ਸੌ, ਛੇ ਸੌ, ਉੱਥੇ ਹੀ ਸੌ ਸੌ, ਦੋ ਦੋ ਸੌ ਰੁਪਏ ਦੇ ਡੱਬੇ ਵੀ ਛੋਟੀ ਪੈਕਿੰਗ ਆ ਗਈ ਦੇਸੀ ਕੰਪਨੀਆਂ ਦੇ। ਜੀ।
ਦੇਖੋ, ਇਹ ਲੰਬੇ ਸਮੇਂ ਤੋਂ ਕੰਮ ਚੱਲਿਆ। ਇੱਕ ਵੇਲਾ ਸੀ ਜਦੋਂ ਡਾਲਡਾ ਘਿਓ ਆਉਂਦਾ ਸੀ, ਉਹਦੇ ਬਾਰੇ ਰੌਲਾ ਪਿਆ ਸੀ ਕਿ ਇਹਦੇ ਵਿੱਚ ਪਸ਼ੂਆਂ ਦੀ, ਖਾਸ ਕਰ ਗੋਕੇ ਪਸ਼ੂਆਂ ਦੀ ਚਰਬੀ ਪਾਈ ਜਾਂਦੀ।
ਜੀ।
ਬੜੀ ਲੋਕਾਂ 'ਚ ਹੈਰਾਨਗੀ ਹੋਈ। ਅਗਲਾ ਕਹਿੰਦਾ ਵੀ ਮੈਂ ਤਾਂ ਪੈਸੇ ਪੂਰੇ ਦਿੰਦਾ। ਹੁਣ ਇੱਥੇ ਬਹੁਤ ਆਪਣੇ ਜ਼ਿਲ੍ਹੇ ਦੇ ਵਿੱਚ ਕੁਝ ਪਿੰਡਾਂ ਦੇ ਮੈਂ ਨਾਂ ਲੈ ਸਕਦਾ
ਜੀ,
ਜਿੱਥੇ ਜਾ ਕੇ ਕਹਦੇ ਵੀ ਸਵੇਰੇ ਸਾਨੂੰ ਪੰਜ ਕੁਇੰਟਲ ਦੁੱਧ ਚਾਹੀਦਾ, ਉਹ ਕਹਿੰਦੇ ਰਾਤ ਨੂੰ ਹੀ ਲੈ ਜਿਓ। ਟਰੱਕਾਂ ਦੇ ਟਰੱਕ ਨਿਕਲਦੇ ਨੇ। ਸਿਹਤ ਮੰਤਰੀ ਦਾ ਮਹਿਕਮਾ ਹੈ,
ਜੀ।
ਸਿਹਤ ਮੰਤਰੀ ਦਾ ਇਲਾਕਾ ਹੈ, ਉਹਦੇ ਵਿਧਾਨ ਸਭਾ ਹਲਕੇ ਦੇ ਵਿੱਚ ਪੈਂਦੇ ਆ ਕੋਈ ਪਿੰਡ ਤਾਂ। ਕਾਰਵਾਈ ਕੀ ਹੈ? ਜ਼ੀਰੋ। ਸਿਹਤ ਮਹਿਕਮੇ ਨੇ ਕੁਝ ਨਮੂਨੇ ਲਏ, ਕਾਹਦੇ? ਦੇਸੀ ਘਿਓ ਦੇ ਇੱਕੀ ਦਸ਼ਮਲਵ ਛੇ ਪਰਸੈਂਟ ਇਹ ਫੇਲ ਆਏ ਨੇ, ਪੰਜਵਾਂ ਹਿੱਸਾ। ਦੁੱਧ ਦੇ ਤੇਰਾਂ ਦਸ਼ਮਲਵ ਛੇ ਪਰਸੈਂਟ ਨਮੂਨੇ ਫੇਲ ਨੇ। ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਛੇ ਸੌ ਛਿਆਲੀ ਨਮੂਨੇ ਲਏ, ਅਠਾਸੀ ਫੇਲ। ਖੋਏ ਦੇ ਛੱਬੀ ਪਰਸੈਂਟ ਫੇਲ ਨੇ ਖੋਏ ਦੇ।
ਜੀ।
ਤੇ ਦੋ ਹਜ਼ਾਰ ਇੱਕੀ ਤੋਂ ਲੈ ਕੇ ਚੌਵੀ ਤੱਕ ਵੀਹ ਹਜ਼ਾਰ ਨੌ ਸੌ ਅਠਾਸੀ ਨਮੂਨਿਆਂ ਚੋਂ ਸੈਂਤੀ ਸੌ ਬਾਰਾਂ ਫੇਲ ਨੇ। ਇਹ ਕਿੱਡੀ ਵੱਡੀ ਗੱਲ ਹੈ ਕੋਈ ਸਮਾਂ ਹੁੰਦਾ ਸੀ ਇੱਥੇ ਸਹਾਰਨਪੁਰ ਤੋਂ ਇਹ ਖੋਆ ਆਇਆ ਕਰਦਾ ਸੀ, ਹੁਣ ਪੰਜਾਬ ਹੀ ਸਹਾਰਨਪੁਰ ਬਣ ਗਿਆ।
ਜੀ।
ਮੈਨੂੰ ਯਾਦ ਆ ਅੱਜ ਤੋਂ ਕੁਝ ਸਮਾਂ ਪਹਿਲਾਂ ਸੰਗਰੂਰ ਦੇ ਵਿੱਚ ਐਸਐਸਪੀ ਹੁੰਦੇ ਸੀ ਸਰਦਾਰ ਹਰਿੰਦਰ ਸਿੰਘ ਚਾਹਲ ਉਹ ਮੈਨੂੰ ਪੁੱਛਣ ਲੱਗੇ, ਕਹਿੰਦੇ ਵੀ ਮੈਂ ਆਹ ਕੰਮ ਕਰਨਾ ਖੋਆ, ਖਾਸ ਕਰ ਹੁਣ ਦਸ ਜਿਹੜੇ ਤਿਉਹਾਰ ਆ ਸ਼ੁਰੂ ਹੋ ਗਏ ਤੇ ਸਾਰਾ ਇਹ ਨਕਲੀ ਮਾਲ ਆਉਣਾ ਸ਼ੁਰੂ ਹੋ ਗਿਆ ਤੇ ਸਿਹਤ ਵਿਭਾਗ ਕਰਦਾ ਕੀ ਹੈ, ਇਹਦੇ ਬਾਰੇ ਮਾੜਾ ਜਿਹਾ ਚਾਨਣਾ ਪਵੇ।
ਜੀ। ਜੀ।
ਮੈਂ ਕਿਹਾ ਜੀ ਜੇ ਨਮੂਨੇ ਲਾਉਂਗੇ ਨਾ ਦੋ ਲਿਓ। ਕਹਿੰਦੇ ਉਹ ਕਿਉਂ? ਮੈਂ ਕਿਹਾ ਤੁਹਾਨੂੰ ਪਤਾ ਲੱਗ ਜੂ। ਇੱਕ ਤਾਂ ਸਿਹਤ ਮਹਿਕਮੇ ਦੇ ਉਹਨਾਂ ਨੇ ਟਰੱਕ ਫੜ ਲਏ ਭਵਾਨੀਗੜ੍ਹ ਦੇ ਕੋਲੇ, ਇੱਧਰ ਫੜ ਲਏ ਉਹਨਾਂ ਨੇ ਅਮਰਗੜ੍ਹ ਕੋਲੇ, ਮਲੇਰਕੋਟਲੇ ਨੂੰ ਜਾਂਦੇ। ਇੱਥੇ ਡੇਅਰੀ ਡਿਪਾਰਟਮੈਂਟ ਦੇ ਵਿੱਚ ਲੱਗੇ ਹੁੰਦੇ ਸੀਗੇ ਡਿਪਟੀ ਡਾਇਰੈਕਟਰ ਅਸ਼ੋਕ ਰੌਣੀ ਇੱਕ ਲੈ ਲਈ ਸੈਂਪਲ ਇਹਦੇ ਸਰਕਾਰੀ ਜਿਹੜਾ ਸਿਹਤ ਮਹਿਕਮੇ ਨੇ ਸਿਹਤ ਮਹਿਕਮੇ ਦੇ ਪਾਸ ਹੋ ਕੇ ਆ ਗਏ, ਡੇਅਰੀ ਮਹਿਕਮੇ ਦੇ ਫੇਲ ਹੋ ਕੇ ਆ ਗਏ।
ਜੀ। ਸਰਕਾਰੀ ਦੇ ਇੱਕ ਦੂਜੇ ਜੀ
ਕਹਿੰਦੇ ਹੁਣ ਕੀ ਕਰੀਏ? ਮੈਂ ਕਿਹਾ ਤੀਜੇ ਹੈਦਰਾਬਾਦ ਭੇਜ ਦਿਓ, ਪਤਾ ਲੱਗ ਜੂ। ਹੈਦਰਾਬਾਦ ਭੇਜੇ, ਉਹ ਫੇਰ ਫੇਲ ਹੋ ਕੇ ਆ ਗਏ। ਉਸ ਵੇਲੇ ਇੱਥੇ ਇੱਕ ਕੋਲਡ ਸਟੋਰ ਦੇ ਵਿੱਚ ਜਾ ਕੇ ਛਾਪਾ ਮਾਰਿਆ, ਉਹਦੇ ਨਾਲ ਪੈਰਾਂ ਤੇ ਜਿਹੜੇ ਲੇਬਰ ਵਾਲੇ ਸੀ ਉਹ ਬੋਰੀਆਂ ਦੀਆਂ ਪੌੜੀਆਂ ਬਣਾਈਆਂ ਸੀ, ਉਹਦੇ ਉੱਤੇ ਚੜ੍ਹਦੇ ਸੀ, ਉਹਦੇ ਵਿੱਚ ਸੁੰਡ ਪੱਤਰਕਾਰਾਂ ਨੂੰ ਦਿਖਾਇਆ, ਉੱਥੇ ਜਾ ਕੇ ਸੈਂਪਲ ਪਾਸ।
ਜੀ।
ਇਹ ਜਿਹੜਾ ਗੋਰਖ ਧੰਦਾ ਚੱਲਦਾ ਨਾ, ਜਿਹੜਾ ਮਨੁੱਖਤਾ ਦੇ ਨਾਲ ਖਿਲਵਾੜ ਕਰ ਰਿਹਾ ਹੈ, ਇਹ ਕਦੋਂ ਜਾਗੂਗਾ ਸਿਹਤ ਮਹਿਕਮਾ? ਹੁਣ ਤਾਂ ਖੁਦ ਡਾਕਟਰ ਬਲਬੀਰ ਸਿੰਘ ਇਹਦੇ ਮੰਤਰੀ ਨੇ ਜਿਹੜੇ ਇਸ ਜਦੋਜਹਿਦ ਬਹੁਤ ਕਰਦੇ ਰਹੇ ਹੈ। ਸੋ ਇਹ ਜਿਹੜਾ ਮਾਮਲਾ ਜ਼ਹਿਰ ਲੋਕਾਂ ਨੂੰ ਖਵਾਇਆ ਜਾ ਰਿਹਾ, ਅਸਲ ਕੈਂਸਰ ਇੱਕੋ ਜਿਹੜਾ ਆਪਾਂ ਪਹਿਲਾਂ ਗੱਲ ਕਰਕੇ ਹਟਿਆ ਲੁਧਿਆਣੇ ਦੇ ਉਹ ਬੁੱਢੇ ਨਾਲੇ ਦੀ, ਕਿਵੇਂ ਉੱਥੇ ਰਸਾਇਣ ਵਾਲਾ ਪਾਣੀ ਸੁੱਟਿਆ ਜਾ ਰਿਹਾ ਬਿਨਾਂ ਸੋਧਿਆ, ਸੱਤਰ ਤੇ ਪਰਚਾ ਵੀ ਦਰਜ ਹੋ ਗਿਆ, ਬਿਜਲੀ ਦੇ ਕਨੈਕਸ਼ਨ ਵੀ ਕੱਟੇ ਗਏ, ਪਰ ਮੈਂ ਕੰਮ ਇਹ ਫੇਰ ਨਿਰੰਤਰ ਜਾਰੀ ਹੈ। ਸੋ ਜੇ ਸਾਡੇ ਲੋਕਾਂ ਨੂੰ ਸਿਹਤਮੰਦ ਬਣਾਉਣਾ ਤੇ ਅੱਜ ਲੋਕਾਂ ਤੋਂ ਕਿਹੜੀਆਂ-ਕਿਹੜੀਆਂ ਬਿਮਾਰੀਆਂ ਚਿੰਬੜ ਰਹੀਆਂ ਨੇ, ਉਹਦੇ ਲਈ ਅਸੀਂ ਆਪ ਸਾਰੇ ਜ਼ਿੰਮੇਵਾਰ ਹਾਂ, ਕਿਉਂਕਿ ਜਦੋਂ ਪਿੰਡਾਂ ਦੇ ਵਿੱਚ ਵੀ ਸਾਡੀਆਂ ਮਾਤਾਵਾਂ ਔਰਤਾਂ ਸਬਜ਼ੀ ਵੀ ਰੇਹੜੀ ਤੋਂ ਖਰੀਦਣ ਤੇ ਫਿਰ ਰੱਬ ਰਾਖਾ।
ਜੀ। ਸੋ ਜਿੱਦਾਂ ਕਿ ਢਿੱਲੋਂ ਸਾਹਿਬ ਵੱਲੋਂ ਦੱਸਿਆ ਗਿਆ ਕਿ ਕਿੱਦਾਂ ਤੁਹਾਡੀ ਸਿਹਤ ਦੇ ਨਾਲ ਖਿਲਵਾੜ ਹੋ ਰਿਹਾ। ਅਗਰ ਤੁਹਾਡੇ ਵੀ ਇਲਾਕੇ ਦੇ ਵਿੱਚ ਨੇੜੇ ਤੇੜੇ ਤੁਹਾਨੂੰ ਪਤਾ ਇਸ ਚੀਜ਼ ਬਾਰੇ ਕਿ ਜੋ ਤੁਹਾਡੇ ਨਾਲ ਜਾਅਲੀ ਖਾਣਾ ਤੁਹਾਨੂੰ ਪਰੋਸਿਆ ਜਾ ਰਿਹਾ, ਕਮੈਂਟ ਕਰੋ, ਕਾਲ ਕਰਿਓ ਚੈਨਲ ਨੂੰ ਤਾਂ ਜੋ ਅਸੀਂ ਤੁਹਾਡੀ ਕੋਈ ਹੈਲਪ ਕਰ ਸਕੀਏ। ਸੋ ਅਜਿਹੀ ਖਬਰ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।